ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਦੀਪ ਸਿੰਘ ਤੁਹਾਡੀ ਸਿਹਤ ਸੰਬੰਧੀ ਇੱਕ ਪ੍ਰੋਡਕਟ ਲੈ ਕੇ ਆਇਆ ਹਾਂ, ਜੋ ਕਿ ਬੱਚਿਆਂ ਦੀ ਸਿਹਤ ਪੱਖੋਂ ਲਾਭਦਾਇਕ ਮੰਨਿਆ ਗਿਆ ਹੈ। ਇਹ ਇੱਕ vitamin D three solution ਲੈ ਕੇ ਆਇਆ ਹਾਂ, ਜੋ ਕਿ ਸੱਠ ਹਜ਼ਾਰ ਆਈ you unit ਦੇ ਵਿੱਚ ਤਿਆਰ ਕੀਤਾ ਹੋਇਆ ਹੈ। ਇਹ ਮੈਕਬੋਲ ਕੰਪਨੀ ਨੇ ਤਿਆਰ ਕੀਤਾ ਹੋਇਆ ਹੈ। ਇਸ ਡੱਬੀ ਦੇ ਵਿੱਚ ਚਾਰ ਸ਼ੀਸ਼ੀਆਂ ਦਿੱਤੀਆਂ ਹੋਈਆਂ ਹਨ। ਇੱਕ ਸ਼ੀਸ਼ੀ ਪੰਜ ਐਮ ਐਲ ਦੇ ਵਿੱਚ ਦਿੱਤੀ ਹੈ। ਇਹ ਜਿਨ੍ਹਾਂ ਬੱਚਿਆਂ ਨੂੰ ਹੱਡੀਆਂ ਦੀ ਪ੍ਰੋਬਲਮ ਰਹਿੰਦੀ ਹੈ, ਵਧਣ ਫੁੱਲਣ ਵਿੱਚ ਹੱਡੀਆਂ ਦਾ ਵਿਕਾਸ ਨਹੀਂ ਹੋ ਰਿਹਾ, ਇਹ ਉਹਨਾਂ ਦੇ ਲਈ ਬਹੁਤ ਹੀ ਲਾਭਦਾਇਕ ਹੈ। ਇਹ ਬੱਚੇ ਦੀ ਸਿਹਤ ਨੂੰ ਤੰਦਰੁਸਤ ਵੀ ਰੱਖਦੀ ਹੈ। ਜਿਨ੍ਹਾਂ ਬੱਚਿਆਂ ਨੂੰ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ, ਕਮੀ ਹੋਣ ਦਾ ਕਾਰਨ ਕੀ ਹੈ? ਆਪਾਂ ਬੱਚਿਆਂ ਨੂੰ ਜ਼ਿਆਦਾ ਧੁੱਪ ਨਹੀਂ ਦੇ ਪਾਉਂਦੇ, ਕਿਉਂਕਿ ਇੱਕ ਕੁਦਰਤ ਵੱਲੋਂ ਵੀ ਸੂਰਜ ਦੀਆਂ ਕਿਰਨਾਂ ਰਾਹੀਂ ਵਿਟਾਮਿਨ ਡੀ ਥ੍ਰੀ ਮਿਲਦਾ ਹੈ, ਪਰ ਆਪਾਂ ਨੂੰ ਅੱਜ ਦੀਆਂ ਲੋੜਾਂ ਅਨੁਸਾਰ ਦਵਾਈਆਂ ਦੇਣ 'ਤੇ ਜ਼ੋਰ ਲੱਗਿਆ ਹੋਇਆ ਹੈ। ਇਸ ਕਰਕੇ ਇਹ ਮੈਂ ਇੱਕ ਪ੍ਰੋਡਕਟ ਲੈ ਕੇ ਆਇਆ ਹਾਂ ਬੱਚਿਆਂ ਵਾਸਤੇ। ਇਸ ਦੀ ਯੂਜਿੰਗ ਕਰਨ ਦਾ ਤਰੀਕਾ, ਇਹਨੂੰ ਆਪਾਂ ਬੱਚੇ ਨੂੰ ਹਫ਼ਤੇ 'ਚ ਇੱਕ ਵਾਰ ਪੰਜ ਐਮ ਐਲ ਜਾਂ ਪੰਦਰਾਂ ਦਿਨਾਂ ਬਾਅਦ ਪੰਜ ਐਮ ਐਲ ਸ਼ੀਸ਼ੀ ਦੇ ਸਕਦੇ ਹਾਂ। ਇਹਦਾ ਦੇਣ ਦਾ ਤਰੀਕਾ, ਇਸ ਨੂੰ ਡਾਇਰੈਕਟ ਦੇ ਦਿਓ ਜਾਂ ਪਾਣੀ ਦੇ ਨਾਲ ਵੀ ਦੇ ਸਕਦੇ ਹਾਂ, ਦੁੱਧ ਦੇ ਵਿੱਚ ਮਿਲਾ ਕੇ ਵੀ ਦੇ ਸਕਦੇ ਹਾਂ। ਜ਼ਿਆਦਾਤਰ ਤਾਂ ਇਹਦਾ ਬੈਨੀਫਿਟ ਦੁੱਧ ਦੇ ਵਿੱਚ ਮਿਲਾ ਕੇ ਦੇਣ ਨਾਲ ਮਿਲੂਗਾ। ਇਹ ਬੱਚਿਆਂ ਦੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਅਤੇ ਬੱਚਿਆਂ ਨੂੰ ਸਿਹਤ ਪੱਖੋਂ ਤੰਦਰੁਸਤ ਕਰਨ ਲਈ ਬਹੁਤ ਹੀ ਵਧੀਆ ਪ੍ਰੋਡਕਟ ਹੈ। ਇਹ ਇਸ ਪ੍ਰੋਡਕਟ ਦੇ ਵਿੱਚ ਇੱਕ ਫਲੇਵਰ ਦਾ ਰੂਪ ਦਿੱਤਾ ਗਿਆ ਹੈ, ਬਟਰ ਸਕੋਚ ਫਲੇਵਰ ਦੇ ਵਿੱਚ ਤਿਆਰ ਕੀਤਾ ਗਿਆ ਹੈ ਅਤੇ ਇਹ ਪੀਣ ਵਿੱਚ ਵੀ ਇੰਨਾ ਟੇਸਟੀ ਹੈ। ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕਾਂ। ਧੰਨਵਾਦ ਜੀ।